ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। ਅੱਜ ਦੁਪਹਿਰ ਤੋਂ ਸ਼ਾਮ ਆਉਂਦੇ 4-5 ਘੰਟੇ ਵਿੱਚ ਮੌਸਮ ਦੇ ਕੀ ਹਾਲਾਤ ਨੇ। ਇੱਕ ਤਗੜਾ ਸਿਸਟਮ ਪੰਜਾਬ ਦੇ ਉੱਪਰ ਬਣਦਾ ਹੋਇਆ ਦਿਖਾਈ ਦੇ ਰਿਹਾ, ਜੋ ਕਿ ਵੈਸਟਰਨ ਡਿਸਟਰਬੈਂਸ ਦਾ ਸਿਸਟਮ ਹੈ, ਜੋ ਕਿ ਹੁਣ ਤੁਸੀਂ ਦੇਖੋਗੇ ਹਲਕੇ ਦਰਮਿਆਨੀ ਬੱਦਲਵਾਈ ਪੰਜਾਬ ਦੇ ਪੱਛਮੀ ਇਲਾਕੇ ਤੋਂ ਐਂਟਰੀ ਹੋਣੀ ਸ਼ੁਰੂ ਹੋ ਚੁੱਕੀ ਹੈ। ਅੰਮ੍ਰਿਤਸਰ, ਤਰਨਤਾਰਨ ਤੋਂ ਫਿਰੋਜ਼ਪੁਰ, ਮੁਕਤਸਰ, ਜਲਾਲਾਬਾਦ, ਇਹਨਾਂ ਇਲਾਕਿਆਂ ਵਿੱਚ ਐਂਟਰੀ ਹੋ ਚੁੱਕੀ ਹੈ। ਮਲੋਟ ਦੇ ਏਰੀਆ ਵਿੱਚ ਵੀ ਥੋੜ੍ਹੀ ਬਹੁਤੀ ਬੱਦਲਵਾਈ ਦਿਖਾਈ ਦੇ ਰਹੀ ਹੈ, ਜੋ ਕਿ ਫਿਲਹਾਲ ਅੱਧਾ ਪੰਜਾਬ ਇਸ ਨੇ ਕਵਰ ਕਰ ਲਿਆ, ਜੋ ਕਿ ਆਉਂਦੇ ਕੁਝ ਘੰਟਿਆਂ ਵਿੱਚ ਪੰਜਾਬ ਦੇ ਬਾਕੀ ਹਿੱਸਿਆਂ ਵਿੱਚ ਇਸ ਦੀ ਐਂਟਰੀ ਹੁੰਦੀ ਦਿਖਾਈ ਦੇਵੇਗੀ, ਜਿਸ ਨਾਲ ਉਮੀਦ ਹੈ ਕਿ ਥੋੜ੍ਹੀ ਬਹੁਤੀ ਬੂੰਦਾਬਾਂਦੀ ਨਾਲ ਕਿਸੇ ਕਿਤੇ ਥੋੜ੍ਹੀ ਬਹੁਤੀ ਝੱਟ ਆਪਾਂ ਮੀਂਹ ਦੀ ਕਹਿ ਸਕਦੇ ਕਿ ਲੱਗਦੀ ਹੋਈ ਦਿਖਾਈ ਦੇ ਰਹੀ ਹੈ, ਪਰ ਜਿਹੜੇ ਚਾਂਸ ਨੇ ਉਹ 25 ਤੋਂ 30% ਨੇ। ਇਹ ਹੌਲੀ ਹੌਲੀ ਪੂਰੇ ਪੰਜਾਬ ਦੇ ਵਿੱਚ ਇਸ ਦਾ ਦਾਇਰਾ ਵੱਧਦਾ ਹੋਇਆ ਦਿਖਾਈ ਦੇ ਸਕਦਾ ਤੇ ਸ਼ਾਮ ਵੇਲੇ ਤੱਕ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਸਾਨੂੰ ਬੱਦਲਵਾਈ, ਕਿਣਮਣ ਕਣੀ ਦਾ ਮਾਹੌਲ ਦੇਖਣ ਨੂੰ ਮਿਲੇਗਾ, ਜਿਹਦੇ ਵਿੱਚ ਖਾਸ ਤੌਰ ਤੇ ਜਿਹੜੀ ਪੱਛਮੀ ਬੈਲਟ ਹੈ, ਇਸ ਦਾ ਅਸਰ ਜ਼ਿਆਦਾ ਹੈ। ਤਰਨਤਾਰਨ, ਮੁਕਤਸਰ, ਫਾਜ਼ਿਲਕਾ, ਫਿਰੋਜ਼ਪੁਰ, ਇਹ ਇਲਾਕੇ ਜਿਹੜੇ ਨੇ ਜ਼ਿਆਦਾਤਰ ਇਸ ਇਲਾਕੇ ਦੇ ਵਿੱਚ ਚਪੇਟ ਵਿੱਚ ਆਉਂਦੇ ਦਿਖਾਈ ਦੇ ਰਹੇ ਨੇ। ਤੁਹਾਡੇ ਇਲਾਕੇ ਵਿੱਚ ਕਰੰਟ ਇਸ ਸਮੇਂ ਮੌਸਮ ਦੇ ਕੀ ਹਾਲਾਤ ਨੇ? ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਨਾਲ ਮੌਸਮ ਦੇ ਹਾਲਾਤ ਲਿਖ ਦਿਓ। ਬਾਕੀ ਅਗਰ ਤੁਸੀਂ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਮੌਸਮ ਦੀ ਕੋਈ ਜਾਣਕਾਰੀ ਤੁਸੀਂ ਮਿਸ ਨਾ ਕਰ ਸਕੋ। ਆਉਂਦੇ 5-7 ਘੰਟੇ ਦੀ ਗੱਲ ਕੀਤੀ ਜਾਵੇ ਤਾਂ ਤਾਪਮਾਨ ਠੀਕ ਠਾਕ ਬਣਿਆ ਰਹੇਗਾ। ਅੱਜ ਪੰਜਾਬ ਦੇ ਵਿੱਚ ਤਾਪਮਾਨ ਕੱਲ੍ਹ ਰਾਤ ਜੋ ਮੀਂਹ ਹੋਇਆ ਉਸ ਦੇ ਕਾਰਨ ਥੋੜ੍ਹਾ ਬਹੁਤਾ ਘਟਿਆ ਹੋਇਆ ਦਿਖਾਈ ਦੇ ਰਿਹਾ। ਐਵਰੇਜ ਤਾਪਮਾਨ 38 ਡਿਗਰੀ ਅੱਜ ਦੇਖਣ ਨੂੰ ਮਿਲਿਆ, ਜੋ ਕਿ ਸ਼ਾਮ ਵੇਲੇ ਤੱਕ ਹੁਣ ਫਿਲਹਾਲ ਕੋਈ ਵੱਡੀ ਹਲਚਲ ਦਿਖਾਈ ਨਹੀਂ ਦੇ ਰਹੀ ਵੱਡੀ ਕੋਈ ਤਾਪਮਾਨ ਵਧਣ ਦੀ। ਥੋੜ੍ਹੇ ਬਹੁਤੇ ਹੁਣ ਜੋ ਬੱਦਲਵਾਈ ਤੇ ਮੀਂਹ ਹੋਣ ਦੇ ਨਾਲ ਥੋੜ੍ਹੇ ਬਹੁਤੇ ਹੋਰ ਤਾਪਮਾਨ ਘਟਦੇ ਹੀ ਦਿਖਾਈ ਦੇਣਗੇ, ਯਾਨੀ ਕਿ ਅੰਡਰ ਕੰਟਰੋਲ ਰਹੇਗੀ ਗਰਮੀ ਅੱਜ, ਜੋ ਓਵਰਆਲ ਗੱਲ ਨਿਕਲਦੀ ਆ ਆਉਂਦੇ 4-5 ਘੰਟਿਆਂ ਦੀ। ਬਾਕੀ ਇਸ ਤੋਂ ਇਲਾਵਾ ਹਵਾ ਦਾ ਰੁੱਖ ਜਿਹੜਾ ਹੈ ਉਹ ਦੋ ਤਰੀਕੇ ਨਾਲ ਚੱਲਦਾ ਹੋਇਆ ਦਿਖਾਈ ਦੇਵੇਗਾ। ਉੱਤਰ ਪੱਛਮੀ ਹਵਾ ਵੀ ਚੱਲੇਗੀ ਅਤੇ ਦੱਖਣ ਪੂਰਬੀ ਹਵਾ ਦੇ ਕਾਰਨ ਚੱਕਰਵਾਤੀ ਮਾਹੌਲ ਹਵਾ ਦਾ ਵੀ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਹਵਾ ਦੀ ਕਿਸੇ ਕਿਸੇ ਇਲਾਕੇ ਵਿੱਚ 40 ਤੋਂ 50 ਕਿਲੋਮੀਟਰ ਦੀ ਗਤੀ ਵੀ ਦੇਖਣ ਨੂੰ ਮਿਲੇਗੀ ਸ਼ਾਮ 5 ਤੋਂ 7 ਵਜੇ ਦੇ ਵਿਚਕਾਰ, ਯਾਨੀ ਕਿ ਕਿਸੇ ਕਿਸੇ ਇਲਾਕੇ ਵਿੱਚ ਤੇਜ਼ ਹਨੇਰੀ ਵਰਗੇ ਮਾਹੌਲ ਬਣ ਸਕਦੇ ਨੇ। ਤੇ ਬਾਕੀ ਜੋ ਕੋਈ ਨਵੀਂ ਅਪਡੇਟ ਅਗਰ ਆਵੇਗੀ ਤਾਂ ਉਹ ਤੁਹਾਡੀ ਤੱਕ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ, ਕਿਉਂਕਿ ਫਿਲਹਾਲ ਇਹੀ ਅਪਡੇਟ ਹੈ ਕਿ ਆਉਂਦੇ 4-5 ਘੰਟੇ ਵਿੱਚ ਪੰਜਾਬ ਦੇ ਲਗਭਗ 90% ਜ਼ਿਲ੍ਹਿਆਂ ਦੇ ਉੱਪਰ ਬੱਦਲਵਾਈ ਬਣੇਗੀ, ਕਿਣਮਣ ਕਣੀ ਹੋਣ ਦੇ ਚਾਂਸ ਨੇ। ਅਗਰ ਕੋਈ ਅਪਡੇਟ ਆਉਂਦੀ ਹੈ ਤਾਂ 5-6 ਵਜੇ ਦੇ ਵਿਚਕਾਰ ਤੁਹਾਡੇ ਤੱਕ ਜਾਣਕਾਰੀ ਸਾਂਝੀ ਕਰ ਦੇਵਾਂਗੇ, ਨਹੀਂ ਤਾਂ ਰਾਤ ਦੀ ਅਪਡੇਟ ਲੈ ਕੇ 6:30, 7 ਵਜੇ ਦੇ ਵਿਚਕਾਰ ਹਾਜ਼ਰ ਹੁੰਦੇ ਹਾਂ। ਬਣੇ ਰਹੋ ਚੈਨਲ ਦੇ ਉੱਪਰ, ਅਗਲੀ ਜਾਣਕਾਰੀ ਲੈ ਕੇ ਜਲਦ ਮਿਲਦੇ ਹਾਂ। ਧੰਨਵਾਦ ਜੀ।